ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸੋਸ਼ਲ ਮੀਡੀਆ ਸਭ ਤੋਂ ਟੌਪ ਦੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਅੱਜ ਮੁਸਲਿਮ ਭਾਈਚਾਰੇ ਵੱਲੋਂ ਕਿਸਾਨਾਂ ਦੇ ਅੰਦੋਲਨ ਦੀ ਚੜ੍ਹਦੀ ਕਲਾ ਲਈ ਕਿਸਾਨਾਂ ਦੇ ਹਮਾਇਤ ਦੇ ਵਿੱਚ ਨਮਾਜ਼ ਪੜ੍ਹ ਕੇ ਅਰਦਾਸ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਅੱਜ ਬੜੇ ਬੜੇ ਤੰਦਲ ਜ਼ਰੂਰ ਪੈ ਗਈ ਹੋਊਗੀ, ਕਿਉਂਕਿ ਕਈ ਲੋਕ ਨਾ ਧਰਮਾਂ ਦੇ ਨਾਮ ਤੋਂ ਲੜਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਵੀਡੀਓ ਨੇ ਇੱਕ ਭਾਈਚਾਰੇ ਨੂੰ ਸਾਂਝ ਨੂੰ ਪੈਦਾ ਕੀਤਾ ਹੈ ਤੇ ਲੋਕ ਲਗਾਤਾਰ ਇਸ ਵੀਡੀਓ ਨੂੰ ਵਾਇਰਲ ਕਰ ਰਹੇ ਨੇ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੇ ਆਪਣੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਨੇ ਪੂਰਾ ਤਹਿਲਕਾ ਜਿਹੜਾ ਸੋਸ਼ਲ ਮੀਡੀਆ ਤੇ ਮਚਾ ਕੇ ਰੱਖ ਦਿੱਤਾ ਹੈ।
देखो जी, जो किसान हैं ये अन्न पैदा करते हैं और अन्न पैदा करके दुनिया के एक एक इंसान को खिलाते हैं। हम किसान के साथ हैं और किसानों के लिए दुआ करते हैं रब से कि रब जो है किसानों की मदद करे और ये सरकार जो है जो जुल्म कर रही है किसानों के ऊपर से जो है ये जुल्म को ख़त्म कर दे। हम रब मुरे अरदास करते हैं कि रब जो है इन किसानों की हमेशा मदद करे और इनके साथ रहे। ऊपर वाले से दुआ है कि ऊपर वाला जो है रब जो है किसानों की हर तरह से मदद करे, इनकी जो है मांगें पूरी करवा दे और इनकी हर तरफ जो है हर तरह से इनकी हिफाजत फरमाए। ला इलाहा इल्लल्लाह।
ਕੀ ਨਾਮ ਹੈ ਜੀ?
ਹਾਂਜੀ ਮੌਲਵੀ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜ਼ੁਬੈਰ ਅਹਿਮਦ ਹੈ ਜੀ।
ਮੌਲਵੀ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਵਿੱਚ ਨੈਸ਼ਨਲ ਹਾਈਵੇ ਦੇ ਅਰਦਾਸ ਕਰ ਰਹੇ ਹੋ ਕਿਸਾਨਾਂ ਦੇ ਹਿੱਤ ਵਿੱਚ, ਕਿਸ ਤਰ੍ਹਾਂ ਦਾ ਜ਼ਿਹਨ ਚ ਆਇਆ?
ਅਸੀਂ ਦੇਖੋ ਜੀ, ਕਿਸਾਨ ਜੋ ਹੈ ਅਨਾਜ ਪੈਦਾ ਕਰਕੇ ਲੋਕਾਂ ਨੂੰ ਖਿਲਾਉਂਦਾ ਹੈ ਔਰ ਅਗਰ ਕਿਸਾਨ ਅਨਾਜ ਪੈਦਾ ਨਾ ਕਰੇ ਤਾਂ ਲੋਕ ਭੁੱਖੇ ਮਰ ਜਾਣਗੇ। ਇਸ ਲਈ ਅਸੀਂ ਕਿਸਾਨਾਂ ਦੇ ਨਾਲ ਹੈ ਔਰ ਰੱਬ ਤੋਂ ਅਰਦਾਸ ਕਰਦੇ ਹਾਂ ਕਿ ਰੱਬ ਜੋ ਹੈ ਕਿਸਾਨਾਂ ਦੀ ਮਦਦ ਫਰਮਾਏ ਔਰ ਜਿਹੜੀ ਇਹ ਜ਼ਾਲਿਮ ਸਰਕਾਰ ਹੈ ਇਹਨੂੰ ਨੇਸਤੋ ਨਾਬੂਦ ਫਰਮਾਏ।
ਕਿਉਂਕਿ ਕਿਸਾਨੋਂ ਕੇ ਉੱਪਰ ਬਹੁਤ ਤਸ਼ੱਦਦ ਢਾਇਆ ਗਿਆ ਹੈ, ਇੰਨਾ ਜ਼ਿਆਦਾ ਹੈ ਨਾ, ਅੱਥਰੂ ਗੈਸ ਦੇ ਗੋਲੇ, ਉਹਨਾਂ ਦੀ ਸਲਾਮਤੀ ਲਈ ਤੁਸੀਂ ਅੱਜ
ਅਸੀਂ ਉਹਨਾਂ ਦੇ ਸਲਾਮਤੀ ਲਈ ਦੁਆ ਕਰਦੇ ਹਾਂ ਜੀ। ਰੱਬ ਮੂਹਰੇ ਅਰਦਾਸ ਕਰ ਰਹੇ ਹਾਂ ਕਿ ਰੱਬ ਉਹਨਾਂ ਦੀ ਹਿਫਾਜ਼ਤ ਫਰਮਾਏ, ਇੱਕ ਇੱਕ ਕਿਸਾਨ ਦੀ ਹਿਫਾਜ਼ਤ ਫਰਮਾਏ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ ਬਾਬਾ ਜੀ, ਤੁਹਾਡਾ
ਮੇਰਾ ਨਾਮ ਜੀ ਭੋਲਾ ਖਾਨ।
ਭੋਲਾ ਖਾਨ ਜੀ, ਅੱਜ ਨਮਾਜ਼ ਅਦਾ ਕਰ ਰਹੇ ਹੋ, ਕੀ ਗੱਲ ਵਜ੍ਹਾ ਜੀ?
ਨਮਾਜ਼ ਦਾ ਅੱਜ ਦੇਖੋ ਸੱਦਾ ਤੀ 16 ਤਰੀਕ ਨੂੰ ਹਰ ਇੱਕ ਜਥੇਬੰਦੀ ਦਾ ਮਤਲਬ ਕਿ ਬੰਦ ਦਾ ਸੱਦਾ ਸੀ। ਉਹ ਬੰਦ ਦਾ ਸੱਦਾ ਸਾਰੇ ਉਹਦੇ ਵਿੱਚ ਸ਼ਾਮਲ ਹੋਏ ਆ। ਮੁਸਲਮਾਨ ਭਾਈਚਾਰੇ ਵੱਲੋਂ ਇਹਨਾਂ ਦੀ ਹਮਾਇਤ ਕੀਤੀ ਹੈ ਪੂਰੀ ਔਰ ਹਰ ਇੱਕ ਨੂੰ ਕਰਨੀ ਵੀ ਚਾਹੀਦੀ ਹੈ ਕਿ ਜਿਹੜਾ ਜ਼ੁਲਮ ਅੱਜ ਸਰਕਾਰਾਂ ਕਰ ਰਹੀਆਂ ਨੇ, ਜਿਸ ਤਰ੍ਹਾਂ ਵੀ ਜੇ ਕੋਈ ਆਪਦੇ ਹੱਕ ਦੀ ਆਵਾਜ਼ ਉਠਾਉਂਦਾ, ਉਹਦੇ ਉੱਪਰ ਅੱਥਰੂ ਗੈਸ ਦੀਆਂ ਗੋਲੀਆਂ, ਪਤਾ ਨਹੀਂ ਕੀ ਕੀ ਜ਼ੁਲਮ ਕਰ ਰਹੀ ਹੈ। ਉਹ ਕਿਸਾਨਾਂ ਨੇ ਅੱਜ ਧਰਨਾ ਲਾਇਆ ਸੀ ਉਹਦੇ ਹੱਕ 'ਚ ਤੇ ਉਹਨਾਂ ਅੱਗੇ ਉਸ ਅੱਲਾ ਪਾਕ ਦੇ ਤੇ ਉਸ ਪਰਵਰਦਗਾਰ ਦੇ ਅੱਗੇ ਦੁਆ ਵੀ ਕਰਦੇ ਹਾਂ ਤੇ ਉਹਨਾਂ ਦੀ ਹਮਾਇਤ ਵੀ ਕਰਦੇ ਹਾਂ ਜੀ।
ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਅੱਜ ਇਸ ਤਰ੍ਹਾਂ ਨਮਾਜ਼ ਅਦਾ?
ਇਹ ਤਾਂ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਜੀ, ਜੋ ਵੀ ਇਸ ਦੁਨੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਪੈਦਾ ਹੋਇਆ ਹੋਇਆ ਹੈਗਾ, ਕੋਈ ਵੀ ਇਨਸਾਨ ਹੈ, ਹਰ ਇੱਕ ਦਾ ਫਰਜ਼ ਬਣਦਾ ਵੀ ਅਸੀਂ ਸਹੀ ਆਵਾਜ਼ ਨੂੰ ਉਠਾਈਏ, ਸਹੀ ਹੱਕ ਸੱਚ ਦੀ ਗੱਲ ਕਰੀਏ। ਪਰ ਸਰਕਾਰਾਂ ਇੰਨਾ ਜ਼ੁਲਮ ਕਰ ਰਹੀਆਂ ਨੇ, ਇੱਕ ਸ਼ਾਂਤਮਈ ਧਰਨੇ ਨੂੰ ਵੀ ਨਹੀਂ ਲਾਉਣ ਦੇ ਰਹੀਆਂ, ਉੱਥੇ ਏਡੇ ਏਡੇ ਜ਼ੁਲਮ ਕਰ ਰਹੀਆਂ ਨੇ। ਜੇ ਇਦੋਂ ਭੈੜੀਆਂ ਸਰਕਾਰਾਂ ਕੀ ਹੋਣਗੀਆਂ?
ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਭਵਾਨੀਗੜ੍ਹ ਦਾ ਆਗੂ ਹਾਂ ਮੈਂ।
ਅੱਜ ਮੁਸਲਿਮ ਭਾਈਚਾਰੇ ਨੇ ਏਕਤਾ ਦਾ ਪ੍ਰਤੀਕ ਦਿਖਾਇਆ, ਤੁਸੀਂ ਜੱਫੀ ਪਾ ਕੇ ਖੜੇ ਹੋ, ਤੁਹਾਡੇ ਹਿੱਤ ਵਿੱਚ ਅਰਦਾਸ ਕੀਤੀ ਹੈ।
ਦੇਖੋ, ਪਹਿਲਾਂ ਵੀ ਸਾਡੇ ਗੁਰੂ ਸਾਹਿਬ ਦੇ ਨਾਲ ਇਹਨਾਂ ਨੇ, ਚਾਹੇ ਨਬੀ ਖਾਂ ਗਨੀ ਖਾਂ ਹੋਵੇ, ਉਹਨਾਂ ਨੇ ਲੜਾਈਆਂ ਲੜੀਆਂ ਨੇ ਤੇ ਅਸੀਂ ਇਕੱਠੇ ਹੋ ਕੇ ਲੜਾਈ ਲੜਦੇ ਰਹੇ ਹਾਂ ਉਹਨਾਂ ਮੁਗਲਾਂ ਦੇ ਖਿਲਾਫ। ਤੇ ਅੱਜ ਵੀ ਇਹ ਮੁਸਲਮਾਨ ਭਰਾ ਨੇ ਜਿਹੜੇ ਸਾਡੇ ਹੱਕ ਦੇ ਵਿੱਚ ਆ ਕੇ, ਕਿਉਂਕਿ ਅਸੀਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਚਾਹੇ ਸੰਯੁਕਤ ਮੋਰਚਾ, ਕੋਈ ਵੀ ਜਥੇਬੰਦੀਆਂ ਨੇ, ਭਾਰਤ ਦੀਆਂ ਜਥੇਬੰਦੀਆਂ ਨੇ, ਕਿਉਂਕਿ ਇਹਦੇ ਨਾਲ ਕਿਰਤੀ ਲੋਕ ਨੇ ਜਿਹੜੇ ਉਹ ਜੁੜੇ ਹੋਏ ਨੇ। ਇੱਥੇ ਪੰਜਾਬ ਦੇ ਵਿੱਚ ਜ਼ਿਆਦਾਤਰ ਸਿੱਖ ਕੌਮ ਹੈ ਤੇ ਹਰਿਆਣੇ ਦੇ ਵਿੱਚ ਹਿੰਦੂ ਵੀਰ ਨੇ ਤੇ ਮੁਸਲਮਾਨ, ਯੂਪੀ ਦੇ ਵਿੱਚ ਮੁਸਲਮਾਨ ਵੀਰ ਨੇ। ਅਸੀਂ ਸਾਰੇ ਇਕੱਠੇ ਕਿਰਤੀ ਲੋਕ ਹਾਂ, ਅਸੀਂ ਸਾਰੇ ਇੱਕ ਹਾਂ, ਅਸੀਂ ਸਾਰੇ ਕਿਰਤ ਦੀ ਜਿਹੜੀ ਗੱਲ ਕਰਦੇ ਹਾਂ, ਅਸੀਂ ਕਿਰਤ ਕਰਨ ਵਾਲੇ ਲੋਕ ਹਾਂ, ਇਕੱਠੇ ਰਹਿੰਦੇ ਹਾਂ ਸਾਰੇ। ਸਾਡੇ 'ਚ ਕੋਈ ਤੁਹਾਨੂੰ ਫਰਕ ਜਾਪਦਾ ਵੀ ਇਹ ਸਿੱਖ ਹੈ, ਇਹ ਮੁਸਲਮਾਨ ਹੈ, ਉਹ ਹਿੰਦੂ ਹੈ? ਸਾਡੇ 'ਚ ਤਾਂ ਕੋਈ ਫਰਕ ਨਹੀਂ, ਅਸੀਂ ਸਾਰੇ ਇਕੱਠੇ ਹਾਂ। ਇਹ ਜਿਹੜੀ ਇਹਨਾਂ ਨੇ ਅਰਦਾਸ ਕੀਤੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਜਦੋਂ ਪਿੱਛੇ ਮੋਰਚਾ ਚੱਲਿਆ ਦਿੱਲੀ ਵਾਲਾ, ਉਦੋਂ ਉੱਥੇ ਇਹਨਾਂ ਮੁਸਲਮਾਨ ਭਰਾਵਾਂ ਨੇ ਜਾ ਕੇ ਦਿੱਲੀ ਲੰਗਰ ਲਾਏ ਆ, ਉੱਥੇ ਚੌਲਾਂ ਦੇ ਲੰਗਰ ਇਹਨਾਂ ਦੇ ਚੱਲਦੇ ਰਹੇ ਆ, ਬਹੁਤ ਵਧੀਆ ਜਿਹੜੇ ਲੰਗਰ ਨੇ ਇਹ ਉਹ ਲਾਉਂਦੇ ਰਹੇ ਆ ਉੱਥੇ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਕੱਠੇ ਹੋ ਕੇ ਅਸੀਂ ਲੜਾਈ ਲੜਾਂਗੇ
ਜੀ। ਠੀਕ। ਕੀ ਬਾਤ ਹੈ ਜੀ।